ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜਿੱਥੇ ਦੇਸ਼ ਭਰ ਦੇ ਵਿੱਚ ਭਾਜਪਾ ਦੇ ਉਮੀਦਵਾਰਾਂ ਦਾ 2024 ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਵਿਰੋਧ ਕੀਤਾ ਜਾ ਰਿਹਾ ਹੈ ਉੱਥੇ ਹੀ ਪੰਜਾਬ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਬਠਿੰਡਾ ਅਤੇ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ 5 ਮਈ ਤੋਂ ਘਰੌ ਕਰਨ ਦਾ ਐਲਾਨ ਕੀਤਾ ਗਿਆ ਹੈ ਜੀ ਹਾਂ ਦੱਸ ਦਈਏ ਕਿ ਇਸ ਵੇਲੇ ਦੀ ਇਹ ਵੱਡੀ ਖਬਰ ਹੈ ਭਾਰਤੀ ਕਿਸਾਨ ਯੂਨੀਅਨ ਇਕਤਾ ਉਗਰਾਹਾਂ ਦੇ ਸੁਪਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ ਤੁਸੀਂ ਆਪ ਹੀ ਸੁਣੋ ਅੱਜ ਦੀ ਪ੍ਰੈਸ ਕਾਨਫਰੰਸ ਸਾਥੀਓ ਸਿਰਫ ਇਹ ਜਿਹੜੀ ਕਾਰ ਰਸੀਂ ਪ੍ਰੈਸ ਕਾਨਫਰੈਂਸ ਕਰ ਰਹੇ ਆ ਇਹ ਪੰਜਾਬ ਸਰਕਾਰ ਨਾਲ ਜੁੜੀਆਂ ਮੰਗਾਂ ਦੇ ਆਧਾਰ ਤੇ ਅਸੀਂ ਜਿਹੜੀ ਇਹ ਮੰਗ ਕਰ ਰਹੇ ਆ ਪ੍ਰੈਸ ਕਾਨਫਰੰਸ ਜਿਹਨੀਆਂ ਲੰਮੇ ਸਮੇਂ ਦੀਆਂ ਮੰਗਾਂ ਨੇ ਇਹ ਜਿਹੜੀਆਂ ਅੱਜ ਦੀਆਂ ਮੰਗਾਂ ਨੇ ਬਹੁਤ ਚਿਰ ਤੋਂ ਲਟਕਦੇ ਨੇ ਜਿਹਦੇ ਤੇ ਅਸੀਂ ਲਗਾਤਾਰ ਸੰਘਰਸ਼ ਕਰ ਰਹੇ ਆ ਜਿਵੇਂ ਭਾਰਤ ਮਾਲਾ ਪ੍ਰੋਜੈਕਟ ਹੈ ਗੜੇ ਮਰੀ ਹੈ ਮੀਨ ਨਾਲ ਹੋਇਆ ਨੁਕਸਾਨ ਫਸਲਾਂ ਦਾ ਨੁਕਸਾਨ ਗੈਸ ਲਾਈਨ ਪਾਈਪ ਦਾ ਘਰਾਂ ਦਾ ਨੁਕਸਾਨ ਹੋਇਆ ਹੋਇਆ ਜਿਹੜੇ ਉਹ ਨੁਕਸਾਨ ਜਿਹੜੇ ਉਹ ਮਾਮਲੇ ਜਿਹੜੇ ਮਤਲਬ ਚੋਣ ਜਾਬਤੇ ਦੇ ਵਿੱਚ ਵੀ ਦਿੱਤੇ ਜਾ ਸਕਦੇ ਨੇ ਜਿਹੜੇ ਵੰਡੇ ਜਾ ਸਕਦੇ ਨੇ ਜਿਹੜੇ ਪਹਿਲਾਂ ਤੋਂ ਆਏ ਪਏ ਨੇ ਜਿਹੜੀ ਸਰਕਾਰ ਉਤੇ ਕਾਲ ਮਟੋਲ ਕਰ ਰਹੀ ਹੈ ਅਸੀਂ ਇਹ ਤੇ ਇਸ ਬੰਦ ਚ 2 ਦਿਨ ਦਾ 5 ਤਰੀਕ 5 ਮਈ ਨੂੰ ਮੀਤ ਹਿਆਰ ਜਿਹੜਾ ਸੰਗਰੂਰ ਦਾ ਉਮੀਦਵਾਰ ਹੈ ਪਾਰਲੀਮੈਂਟ ਹਲਕੇ ਦਾ ਤੇ ਗਰਮੀਤ ਸਿੰਘ ਖੁੰਡਿਆ ਉਹਨਾਂ ਦੇ ਘਰਾਂ ਦੇ ਅੱਗੇ ਅਸੀਂ 5 ਤਰੀਕ ਦੇ ਭਦ ਧਰਨੇ ਦਾ ਕਿੰਦਾ ਪ੍ਰੋਗਰਾਮ ਕੀਤਾ ਹੋਇਆ ਉਹ ਅਸੀਂ ਕਰ ਰਹੇ ਹਾਂ ਤੇ ਸਰਕਾਰ ਸਾਡੀਆਂ ਗੱਲਾਂ ਦੀ ਟਾਲਮਟੋਲ ਕਰ ਰਹੀ ਹੈ ਇਸੇ ਤੋਂ ਦੀ ਗੱਲ ਇਹ ਹੈ ਵੀ ਕਈ ਥਾਵਾਂ ਤੇ ਤਾਂ ਜਿਹਨੇ ਮਾਮਜੇ ਆਏ ਪਏ ਨੇ ਗੜੇ ਮਰੀ ਦੇ ਉਹ ਬੰਡੇ ਨਹੀਂ ਜਾ ਰਹੇ ਕੱਲ ਹੀ ਸਾਡੀ ਡੀਸੀ ਨਾਲ ਮੀਟਿੰਗ ਹੋਈ ਹੈ ਉਹ ਡੀਸੀ ਸਾਹਿਬ ਕਹਿ ਰਹੇ ਨੇ ਵੀ ਹਾਂ ਜੀ ਮਾਮਜਾ ਤਾਂ ਆਇਆ ਪਿਆ ਜੀ ਇੱਕ ਕਰੋੜ ਪਲੱਸ ਕੁਝ ਮਾਮਜਾ ਤੇ ਕੁਝ ਪਿੰਡਾਂ ਦਾ ਮਾਮਜਾ ਵੱਢਣ ਵਾਲਾ ਹੁਣ ਜਿਹੜਾ ਮਾਮਜ਼ਾ ਆਇਆ ਪਿਆ ਵੀ ਉਹ ਬੰਦਿਆ ਕਿਉਂ ਨਹੀਂ ਜਾ ਰਿਹਾ ਤੁਸੀਂ ਹੈਰਾਨ ਹੋਵੋਗੇ ਵੀ ਗੈਸ ਲਾਈਨ ਪਾਈਪ ਦੇ ਮਾਮਜ਼ੇ ਦਿੱਤੇ ਨੇ ਕਿਸਾਨਾਂ ਨੂੰ ਇੱਕ ਜਗ੍ਹਾ ਤੇ 2 ਲੱਖ ਰੁਪਇਆ ਪਰ ਏਕੜ ਦਾ ਤੇ ਜਿੱਥੇ ਜਦੋਂ ਉਹ ਸੰਘਰਸ਼ ਕੀਤਾ ਉਹਨਾਂ ਦੇ ਤੇ ਕਿਸੇ ਜਗ੍ਹਾ ਤੇ 24 ਲੱਖ ਰੁਪਇਆ ਪਰ ਏਕੜ ਦਾ ਮਾਮਜ਼ਾ ਦਿੱਤਾ ਹੈ ਯਾਨੀ ਇਹ ਜਿਹੜੇ ਇੰਨੇ ਫਰਕ ਨੇ ਜਿਹੜੀ ਮਤਲਬ ਭਗਮੰਤਮਨ ਸਰਕਾਰੀ ਕਹਿੰਦੀ ਸੀ ਵੀ ਜਦੋਂ ਮੈਂ ਇਹਦਾ ਗਰਦੌਰੀਆਂ ਤੋਂ ਪਹਿਲਾਂ ਹੀ ਦੇ ਦਿਆ ਕਰੂੰਗਾ ਗਰਦੌਰੀਆਂ ਕਰਨ ਦੀ ਲੋੜ ਹੀ ਨਹੀਂ ਪੈਣੀ ਸਾਨੂੰ ਐਂ ਜੱਚੀ ਗੱਲ ਵੀ ਇਹਦਾ ਮਤਲਬ ਗੱਲ ਫੋਕੀ ਹੈ ਵੀ ਕਿਸੇ ਗੱਲ ਨਹੀਂ ਆ ਗਰਦੌਰੀਆਂ ਕਰੇ ਤਾਂ ਵਗੈਰਾ ਤੁਹਾਨੂੰ ਕਿੰਪਤਾ ਲੱਗੇ ਵੀ ਨੁਕਸਾਨ ਦਾ ਮਾਮਲਾ ਕਿੱਥੇ ਕਿੱਥੇ ਹੋਇਆ ਕਿਹੜਾ ਕਿਹੜਾ ਕਿੰਨਾ ਕਿੰਨਾ ਹੋਇਆ ਯਾਨੀ ਉਹ ਮਾਮਲੇ ਵੀ ਜਿਹੜੇ ਦੇ ਰਹੇ ਨੇ ਉਹ ਵੀ ਨਾ ਮਾਤਰ ਨੇ ਯਾਨੀ ਅਸੀਂ ਕਹਿੰਦੇ ਵੀ ਜਦੋਂ 100% ਮਾਮਲਾ ਹੋ ਗਿਆ ਫਰਜ਼ ਕਰ ਲਓ ਹੁਣ ਕਿਸੇ ਕਿਸਾਨ ਦੇ ਖੇਤ ਨੂੰ ਅੱਗ ਲੱਗੀ ਅੱਗ ਲੱਗਦੇ 100% ਮਾਮਲਾ ਮਿਲਣਾ ਚਾਹੀਦਾ ਪਤਾ ਹੀ ਹੈ ਉਹਦਾ ਕੁਝ ਨਹੀਂ ਬਚਦਾ ਉਹਦਾ ਤਾਂ ਫਸਲ ਤੋਂ ਬਿਨਾ ਉਹਦੇ ਦਰਖਤਾਂ ਦਾ ਨੁਕਸਾਨ ਤੇ ਹੋਰ ਨੁਕਸਾਨ ਵੀ ਕਿੰਨੇ ਹੋ ਜਾਂਦੇ ਨੇ ਨਾਲ ਉੱਥੇ ਵੀ ਜਿਹੜੀ 100% ਮਾਮਲਾ ਦੀ ਉੱਥੇ ਵੀ ਕੀ ਹੈ ਕਿ ਚੰਨੀ ਸਰਕਾਰ ਤੋਂ ਅਸੀਂ 17000 ਰੁਪਏ ਪਰ ਏਕੜ ਦਾ ਮਾਮਲਾ ਜਿੱਦਾ ਤੈਅ ਕਰਵਾਇਆ ਸੀ ਤੇ ਇਹ ਸਾਡੀ ਆਮ ਆਦਮੀ ਦੀ ਸਰਕਾਰ ਨੇ 15 ਕਰ ਦਿੱਤਾ 15 ਤੋਂ ਵੀ ਯਾਨੀ ਫਿਰ ਇਹ 75 ਤੋਂ ਅਗੇ ਹੁਣ 68 ਤੇ ਆਗੇ ਹੁਣ 54 ਦੀ ਖੜਿਆ ਉਹ ਵੀ ਯਾਨੀ ਬਹੁਤ ਸਾਰੇ ਲੋਕ ਕਿਸਾਨਾਂ ਦਾ ਦਿੱਤੇ ਹੀ ਨਹੀਂ ਉਦੋਂ ਹੈਰਾਨ ਕਰਨ ਵਾਲੀ ਗੱਲ ਤੁਸੀਂ ਸੁਣੋਗੇ ਹੋਰ ਵੀ ਕਹਿੰਦੇ ਵੀ ਇਹ ਕੇਂਦਰ ਦੀ ਪਾਲਿਸੀ ਆ ਕਿਸੇ ਦਾ ਜੇ 20 ਕਿੱਲਿਆਂ ਦਾ ਨੁਕਸਾਨ ਹੋ ਗਿਆ 15 ਕਿੱਲਿਆਂ ਦਾ ਨੁਕਸਾਨ ਵੀ ਹੋ ਗਿਆ ਤਾਂ ਸਿਰਫ ਉਹਨੂੰ 5 ਕਿੱਲਿਆਂ ਦੇ ਹੀ ਮਿਲੂਗਾ ਇਹ ਇਹ ਨੁਕਸਾਨ ਬਾਕੀ ਇਹਦਾ ਮਤਲਬ ਜਿਹੜਾ 5 ਕਿਲਿਆਂ ਤੋਂ ਵੱਧ ਦਾ ਨੁਕਸਾਨ ਹੋ ਗਿਆ ਕੋਈ ਦੁਨੀਆ ਦੇ ਵਿੱਚ ਹੈ ਹੀ ਜੀ ਰਵਾਇਤ ਵੀ ਵੱਧ ਦਾ ਨੁਕਸਾਨ ਦੀ ਫਿਰ ਜ਼ਿੰਮੇਵਾਰੀ ਕਿਹਦੀ ਹੈ ਭਾਈ ਉਹ ਕੌਣ ਭਰੂ ਜਿਹੜੇ ਕਿਸਾਨ ਨੇ 20 ਕਿਲੇ ਲੈ ਕੇ ਠੇਕੇ ਤੇ ਜ਼ਮੀਨ ਦਾ 80000 ਰੁਪਏ ਨੂੰ ਠੇਕੇ ਦਾ ਮਾਮ ਦਾ ਦੇਤਾ ਪਹਿਲਾਂ ਜੇ ਉਹਦਾ ਵੀ ਨੁਕਸਾਨ ਹੋ ਗਿਆ ਤਾਂ ਉਹਨੂੰ 5 ਏਕੜ ਦੇ ਮਾਮ ਜੇ ਦਾ ਤੇ ਮਿਲੂਗਾ ਉਹ ਵੀ 5400 6800 7000 ਤੱਕ ਉਹਦਾ ਵੀ ਪਰਸੈਂਟੇਜ ਨਹੀਂ ਜਿਹੜਾ ਜਾਨੀ ਖਰਚਾ ਵੀ ਨਹੀਂ ਮੁੜਦਾ ਇਸ ਕਰਕੇ ਬਾਰ ਬਾਰ ਕਹੀ ਜਾਂਦੇ ਨੇ ਕਿਸਾਨ ਭਈ ਕਿਸਾਨਾਂ ਸਰਕਾਰ ਜਾ ਕਿਵੇਂ ਚੜ ਗਿਆ ਸੁੱਡੀਆਂ ਨੀਤੀਆਂ ਨੇ ਕਿਸਾਨ ਮਾਰੇ ਨੇ ਆ ਸੰਘਰਸ਼ ਕਰ ਰਹੇ ਨੇ ਉਸ ਦਿਨ ਦੇ ਲਗਾਤਾਰ ਬੈਠੇ ਨੇ ਬਟਿੰਡੇ ਵਾਲੇ ਕਿੰਨਾ ਚਿਰ ਡੀਸੀ ਦੇ ਆ ਜਿਹੜਾ ਬਟਿੰਡੇ ਡੀਸੀ ਦੇ ਦਫ਼ਤਰ ਦੇ ਵਿੱਚ ਇਹ ਡੀਸੀ ਬਾਰੇ ਜਾਣਕਾਰੀ ਮਿਲੀ ਆ ਵੀ ਇਹ ਗੱਲ ਕਰਨ ਨੂੰ ਹੀ ਤਿਆਰ ਨਹੀਂ ਕਿਸੇ ਨਾਲ ਮਾਂ ਦਾ ਪੁੱਤ ਉਦੋਂ ਗੱਲ ਕਰਦੇ ਨੇ ਹੁਣ ਜੇ ਇਹਨਾਂ ਨੂੰ ਬਲੋਂ ਘੇਰ ਲੀਏ ਤਾਂ ਤੁਸੀਂ ਸਵਾਲ ਕਰੋਗੇ ਜੀ ਪਹਿਲਾਂ ਪੁੱਛ ਲੈਂਦੇ ਪੁੱਛ ਕੀ ਲੈਂਦੇ ਇਹਨਾਂ ਨੂੰ ਜੈਨੇ ਹੁਣ ਇਹ ਜਦੋਂ ਆ ਆ ਅਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਆ ਕੱਲ ਨੂੰ ਤਾਂ ਇਹ ਛੁੱਟਣਗੇ ਗੱਲ ਸਾਡੀ ਕਿਉਂਕਿ ਪ੍ਰੈਸ ਕਾਨਫਰੰਸ ਕਰਕੇ ਅਸੀਂ ਦਸਤਾਵੇਜ਼ ਤਦਰਨੇ ਨੂੰ ਮੜਿਆ ਪੰਜ ਦਿਨ ਨੂੰ ਇਹਨੂੰ ਪਹਿਲਾਂ ਕਿਸੇ ਨੇ ਨਹੀਂ ਜਟਾਲ ਮੋਟਲ ਮੀਤਿਹਰ ਨਾਲ ਦੋ ਮੀਟਿੰਗਾਂ ਹੋ ਗਈਆਂ ਅਜੇ ਵੀ ਉਹ ਜਹਾਂਗੀਰ ਦਾ ਮਸਲਾ ਜਿਹੜਾ ਜ਼ਮੀਨ ਦਾ ਲਟਕਦਾ ਉਹ ਹੀ ਕੁੜੀ ਮਾਲਕ ਹੈ ਉਹ ਉਹਦੇ ਤੇ ਉਹ ਬਕਾਇਦਾ ਉਹਦੀ ਮਾਲਕੀ ਦੀ ਹੈ ਉਹਦੇ ਸਟੇ ਲੱਗੀ ਹੋਈ ਹੈ ਉਹ ਵਕੀਲ ਨੇ ਕਿਸੇ ਨੇ ਉਹਦੇ ਪੱਖ ਚ ਉਹ ਇਸ ਪੋਰਸ਼ਨ ਨੂੰ ਖੋਲਿਆ ਵੀ ਸਟੇ ਤਾਂ ਉਹ ਤੇ ਹੈ ਹੀ ਨਹੀਂ ਸੀ 2012 ਦੀ ਸਕੇ ਹੈ ਤੇ 2000 ਮਾਲਕ ਦੇ ਵਿੱਚ اپੋਜੀਸ਼ਨ ਪਾਰਟੀ ਨੂੰ ਮਾਲਕ ਬਣਾਇਆ ਹੋਇਆ ਹੈ। ਯਾਨੀ ਇਸ ਤਰ੍ਹਾਂ ਦੀਆਂ ਕਟਨਾਵਾਂ ਜੜੀਆਂ ਵਾਪਰ ਰਹੀਆਂ ਨੇ ਜਿਦੇ ਚਾਹੇ ਕਹਿੰਦੇ ਨੇ 15 ਦਿਨਾਂ ਚ ਹੱਲ ਕਰ ਦਾਂਗੇ ਹਫਤੇ ਚ ਹੱਲ ਕਰ ਦਾਂਗੇ। ਉਹਨਾਂ ਵੱਲ ਧਿਆਨ ਹੀ ਨਹੀਂ ਦਿੱਤਾ ਜਾ ਰਿਹਾ। ਸਭ ਉਹ ਇਹ ਕਹਿ ਰਹੇ ਨੇ ਵੀ 13 ਨੇ 13 ਸੀਟਾਂ ਜਿੱਤ ਲਾਂਗੇ ਜਿੱਤੋਂਗੇ ਕਿੰਨਾਂ ਦੇ ਸਰਤੇ ਬਾਈ। ਆਉਂਗੇ ਕਿੰਨਾਂ ਦੇ ਕੋਲੇ। ਸਾਨੂੰ ਕਿਹਾ ਜਾਂਦਾ ਵੀ ਤੁਸੀਂ ਲੋਕ ਤਾਂ ਵੋਟਾਂ ਲੜ ਰਹੇ ਨੇ ਤੁਸੀਂ ਧਰਨੇ ਲਾ ਰਹੇ ਹੋ। ਸਾਡਾ ਤਾਂ ਕੰਮ ਹੀ ਸੰਤਾ ਇਹ ਜੇ ਇਹਨਾਂ ਦੀ ਰੁੱਤ ਹੈ ਹੁਣ। ਲੋਕਾਂ ਨੂੰ ਗਮਰਾਹ ਕਰਕੇ ਝੂਠ ਬੋਲ ਕੇ ਤੁਸੀਂ ਵੋਟਾਂ ਲੈ ਕੇ ਕੁਰਸੀ ਹਾਸਲ ਕਰਨ ਦੀ ਛੋਡੀ ਮੌਸਮ ਹੈ ਤਾਂ ਸਾਡਾ ਵੀ ਇਹੀ ਛੋਡੀ ਕਮਜ਼ੋਰੀ ਨੂੰ ਬੁੱਧਿਆ ਹੋਇਆ ਛੋਡੇ ਤੇ ਐਕਸ਼ਨ ਕਰਕੇ ਆਪਣੀਆਂ ਮੰਗਾਂ ਛੋਡੇ ਗੜ ਤੋਂ ਤੇ ਗੋਡਾ ਧਰ ਕੇ ਕਿਉਂ ਨਾ ਮੰਨਵਾਈਏ ਸਾਡਾ ਕਿਹੜਾ ਅਧਿਕਾਰ ਨਹੀਂ ਭਗਵੰਤ ਮਾਨ ਹੀ ਕਹਿੰਦਾ ਹੁੰਦਾ ਨਾ ਸੱਤਾਂ ਜਾਇ ਨੂੰ ਸਵਾਲ ਪੁੱਛੋ ਸੱਤਾਂ ਨੂੰ ਸਵਾਲ ਪੁੱਛਦੇ ਆ ਸੱਤਾਂ ਜਾਇ ਨੂੰ ਛੋਡੇ ਘਰੇ ਜਾ ਕੇ ਸਵਾਲ ਪੁੱਛਣ ਲੱਗ ਰਹੇ ਹਾਂ ਸਾਨੂੰ ਅਸੀਂ ਦੱਸੋ ਆਹ ਮਾਮਲਾ ਕੌਣ ਦੇਊਗਾ ਆ ਗੱਲਾਂ ਦੇ ਜਵਾਬ ਕੌਣ ਦੇਊਗਾ ਭੇਟ ਦਾ ਬੱਕਰੀ ਦਾ ਮਰੇ ਦਾ ਪੈਸਾ ਕੌਣ ਦੇਊਗਾ ਗੜੇ ਮਾਰੀ ਦਾ ਨੁਕਸਾਨ ਕੌਣ ਦੇਊਗਾ ਅਗਰਾਂ ਸੜੀ ਫਸਲ ਦਾ ਨੁਕਸਾਨ ਕੌਣ ਦੇਊਗਾ ਇਹਦੀ ਜ਼ਿੰਮੇਵਾਰ ਕੌਣ ਨੇ ਤੁਸੀਂ ਕਹਿੰਦੇ ਹੋ ਮੈਂ ਕਿਸਾਨਾਂ ਦਾ ਪੁੱਤ ਆ ਮੈਂ ਤਾਂ ਇੰਜਣ ਦੇ ਸਾਇਲੈਂਸਰ ਮੂਰੇ ਬੰਜੀ ਢਾਕੇ ਮੈਂ ਨਾ ਹੁੰਦਾ ਸੀ ਜੇ ਤੈਨੂੰ ਇੰਨਾ ਗੱਲਾਂ ਦਾ ਪਤਾ ਹੈ ਵੀ ਕਿਸਾਨ ਐਨੇ ਸੰਕਟ ਦੇ ਨਾਲ ਤੈਨੂੰ ਇਸ ਗੱਲ ਦਾ ਵੀ ਪਤਾ ਵੀ ਉਹਨਾਂ ਦੇ ਘਰੇ ਰੋਟੀ ਪੱਕਦੀ ਹੋਣੀ ਜਿਹਦੀ ਸਾਰੀ ਦੀ ਸਾਰੀ ਫਸਲ ਅਗਰਾਂ ਨਾਲ ਮੱਚ ਗਈ ਉਹਨਾਂ ਘਰਾਂ ਦੇ ਰੋਟੀ ਪੱਕਦੀ ਹੋਣੀ ਜਿੰਨਾਂ ਦੀ ਗੜਿਆਂ ਨੇ ਮਾਰਤੀ ਜਿਹੜੀ ਕੱਲ ਨੂੰ ਆ ਜਾਣੀ ਸੀ ਘਰਾਂ ਘਰਾਂ ਦੇ ਵਿੱਚ ਤੁਸੀਂ ਉਹਨਾਂ ਦੇ ਨੁਕਸਾਨ ਨਾ ਉਹਨਾ ਗਰੀਬਾਂ ਦਾ ਭਲਾ ਕੀ ਹਾਲ ਹੋ ਜਿਨ੍ਹਾਂ ਦੇ ਖੋਲੇ ਟਹਿਗੇ ਜਿਨ੍ਹਾਂ ਦੀ ਛੱਤ ਨਹੀਂ ਹੈ ਸਿਰ ਤੇ ਬਹਿਣ ਨੂੰ ਜਿਨ੍ਹਾਂ ਦੇ ਘਰ ਟਹਿਗੇ ਸਾਰੇ ਸਾਰੇ ਮਕਾਨ ਟਹਿਗੇ ਉਹਨਾਂ ਦਾ ਦੱਸੋ ਕੀ ਹੈ ਇਸ ਕਰਕੇ ਅਸੀਂ ਇਹ ਸਰਕਾਰ ਨੂੰ ਕੰਨ ਕਰਾਉਣਾ ਚਾਹੁੰਦੇ ਆ ਛੋਡੇ ਜਰੀਏ ਅਸੀਂ ਸਰਕਾਰ ਨੂੰ ਸੁਨੇਹਾ ਦੇਣਾ ਚਾਹੁੰਦੇ ਆ ਜਾਂ ਇਹ ਮਸਲੇ ਦਾ ਹੱਲ ਕਰ ਦੋ ਜਾਂ ਫਿਰ ਇਸ ਇਸ ਸਮੱਸਿਆ ਵਾਸਤੇ ਸਾਡੇ ਅੰਦੋਲਨ ਦੇ ਸਾਹਮਣਾ ਕਰਨ ਵਾਸਤੇ ਤੁਸੀਂ ਜ਼ਿਆਰੋ ਤੇ ਅਸੀਂ 5 ਤਰੀਕ ਤੋਂ ਇਹ ਦੋਨੇ ਪ੍ਰੋਗਰਾਮ ਕਰਨ ਨੂੰ ਤਿਆਰ ਖੁੱਡੀਆਂ ਦੇ ਵੀ ਲਾਵਾਂਗੇ ਗਰਮੀਤ ਕੁਡੀਆਂ ਦੇ ਵੀ ਤੇ ਮੀਟੇ ਹਰ ਦੇ ਵੀ ਪੰਜ ਨੂੰ ਧਰਨਾ ਲਾਵਾਂਗੇ ਤੇ ਇਹਦਾ ਨਫਾ ਨੁਕਸਾਨ ਜਿਹੜਾ ਹੋਵੇ ਦੀ ਜ਼ਿੰਮੇਵਾਰੀ ਸਰਕਾਰ ਦੀ ਜਥੇਵੰਦੀ ਵੱਲੋਂ ਸਪਸ਼ਟ ਕਿਹਾ ਜਾ ਰਿਹਾ ਹੈ ਵੀ ਇਹ ਤੁਹਾਨੂੰ ਤੁਸੀਂ ਰਹਿ ਗਈ ਜਿਹੜੀ ਆ ਮਾਲੀ ਪਾਰਟੀਆਂ ਤੋਂ ਕਿ ਵਿਰੋਧ ਇੱਕ ਮਿੰਟ ਦੀ ਬਾਤ ਕਰੀਏ ਅਸੀਂ ਪਹਿਲਾਂ ਕਰ ਲਈ ਫਿਰ ਤੁਸੀਂ ਵੀ ਕਰ ਲਵੋ ਜੀ ਕੋਈ ਰਹਿ ਗਈ ਥੋੜਾ ਜਿਹਾ ਜਿਹੜਾ ਇਹ ਜ਼ਿਕਰ ਕਰਨ ਤੋਂ ਪਹਿਲਾਂ ਤੁਹਾਡਾ ਸਭ ਨਾਲ ਦਾ ਧੰਨਵਾਦ ਕਰਦਾ ਮੈਂ ਜਿੱਦਾਂ ਤੁਸੀਂ ਸਾਡੇ ਛੋਟੇ ਜਿਹੇ ਸੱਦੇ ਤੇ ਤੁਸੀਂ ਕਾਫੀ ਕਸਾੜੀ ਰੁੱਤ ਦੇ ਵਿੱਚ ਪਹੁੰਚਿਓ ਕਿਉਂਕਿ ਇਹ ਮੰਗਾ ਮਸਲੇ ਲੰਮੇ ਨੇ ਜੇ ਗੈਸ ਪਾਈਪਲਾਈਨ ਦੀ ਗੱਲ ਕਰਨੀ ਹੋਵੇ ਤਾਂ ਸਾਲ ਭਰ ਦਾ ਹੋ ਗਿਆ ਇਹਨੂੰ ਸਾਲ ਭਰ ਸਮਝੌਤਾ ਹੋਏ ਨੂੰ ਹੋ ਗਿਆ ਆਹੀਂ ਗੜੇਮਾਰੀ ਆ ਜਿਹੜੀ ਪਹਿਲੀ ਗੜੇਮਾਰੀ 2 ਮਾਰਚ ਨੂੰ ਹੋਈ ਆ ਅਸੀਂ 2 ਮਾਰਚ ਤੋਂ ਬਾਅਦ ਹੀ ਹਰਕਤ ਚ ਆ ਗਏ ਆ 5 ਤਰੀਕ ਨੂੰ ਡੀਸੀ ਨੂੰ ਮੰਗੂ ਪੱਤਰ ਦਿੱਤਾ ਆਹੀਂ ਅੱਗ ਲੱਗ ਗਈ ਪਸ਼ੂਆਂ ਦਾ ਨੁਕਸਾਨ ਆ ਗਰਮੀਤ ਕੁਡੀਆਂ ਜੀ ਜਿਹੜੇ ਇੱਥੋਂ ਲੋਕ ਸਭਾ ਤੋਂ ਐਮਪੀ ਦੀ ਚੋਣ ਵੀ ਲੜ ਰਹੇ ਆ ਬਟੰਡੇ ਦੀ ਤੇ ਉਹ ਪਿੰਡ ਜਾ ਕੇ ਆਏ ਆ ਪਰ ਹਲੇ ਤੱਕ ਇਕੱਲੇ ਫੋਕੇ ਬਿਆਨਾਂ ਤੋਂ ਬਿਨਾ ਕੁਝ ਨਹੀਂ ਇਸ ਤੋਂ ਇਲਾਵਾ ਅਸੀਂ 4 ਤਰੀਕ ਤੋਂ ਲੈ ਕੇ 25 ਤਰੀਕ ਤੱਕ ਡੀਸੀ ਦਫ਼ਤਰ ਅੱਗੇ ਬੈਠੇ ਹਾਂ ਬਹੁਤ ਬਹੁਤ ਦੁਹਾਈ ਕਰੀ ਗਏ ਇਹਨਾਂ ਦੇ ਇਹਨਾਂ ਦਿਨਾਂ ਦੌਰਾਨ ਸਾਰੇ ਲਗਭਗ ਐਮਐਲਏ ਸਾਭਾ ਨਾਲ ਤੇ ਖੁੱਡੀਆਂ ਸਾਭਾ ਨਾਲ ਚਾਰ ਮੀਟਿੰਗਾਂ ਹੋਵੀਆਂ ਚਾਰੇ ਮੀਟਿੰਗਾਂ ਦੇ ਵਿੱਚ ਤੁਰਤ ਫੋਨ ਚੱਕਦੇ ਆ ਡੀਸੀ ਸਾਹਿਬ ਨੂੰ ਕਹਿੰਦੇ ਆ ਇਹਦਾ ਮਸਲਾ ਹੱਲ ਕਰੋ ਪਰ ਬਾਅਦ ਦੇ ਵਿੱਚ ਪ੍ਰਣਾਲਾ ਜਿਹੜਾ ਕਹਿੰਦੇ ਉਹਨੇ ਉੱਥੇ ਦਾ ਉੱਥੇ ਰਹਿੰਦਾ ਹੈ ਕਿਉਂਕਿ ਅਸੀਂ ਤਾਂ ਇਹਨੂੰ ਆਏ ਲੈਣੇ ਆ ਵੀ ਅਸਲ ਵਿੱਚ ਖੇਤੀਬਾੜੀ ਮੰਤਰੀ ਹੈ ਕੈਬਨਿਟ ਮੰਤਰੀ ਹੈ ਆਈਮੀ ਇਤਿਹਰ ਦਾ ਜ਼ਿਕਰ ਕੀਤਾ ਇਹਨਾਂ ਨੇ ਜੇ ਤੁਰੰਤ ਭਲਾ ਕਿਸੇ ਅਫਸਰ ਨੂੰ ਫੋਨ ਕਰਦੇ ਆ ਉਹ ਅਫਸਰ ਹੈ ਜੇ ਫੋਨ ਤੇ ਉਹ ਤੇ ਕੋਈ ਅਮਲੀ ਨਹੀਂ ਹੋ ਰਿਹਾ ਇਹਦਾ ਮਤਲਬ ਇਹ ਵੱਡਦਾ ਵੀ ਸਾਡੇ ਮੂੰਹ ਤੇ ਫੋਨ ਉਧਰਲਾ ਕਰ ਦਿੰਦੇ ਆ ਤੇ ਮਗਰੋਂ ਅਸਲੀ ਫੋਨ ਕਰਦੇ ਆ ਉਹਨਾਂ ਨੂੰ ਵੀ ਨਹੀਂ ਉਹਨਾਂ ਦੀ ਸੁਣਨੀ ਐਸ ਕਰਕੇ ਅਸੀਂ ਜਿੱਥੇ ਤੁਸੀਂ ਸਵਾਲ ਵੀ ਕਰ ਰਹੇ ਸੀ ਵੀ ਅਸੀਂ 5 ਤਰੀਕ ਤੋਂ ਉਹਨਾਂ ਦੇ ਦੋਨੋਂ ਕੈਬਨਿਟ ਮੰਤਰੀਆਂ ਦੇ ਘਰਾਂ ਅੱਗੇ ਤਾਂ ਬੈਠਣੇ ਬੈਠਣੇ ਤੇ ਨਾਲ ਹੀ ਅਸੀਂ ਉਸੇ ਦਿਨ ਤੋਂ 5 ਤਰੀਕ ਤੋਂ ਲੈ ਕੇ ਇਹਨਾਂ ਦੇ ਪਿੰਡਾਂ ਦੇ ਵਿੱਚ ਜਿਹੜਾ ਸਖਤ ਵਿਰੋਧ ਕਰਨ ਦਾ ਫੈਸਲਾ ਹੈ ਕਿਉਂਕਿ ਪਹਿਲਾਂ ਇਸ ਕੈਂਪ ਦਾ ਸੱਦਾ ਆਇਆ ਹੋਇਆ ਅਸੀਂ ਭਾਜਪਾ ਦਾ ਡੱਟ ਕੇ ਵਿਰੋਧ ਕਰਦੇ ਆ ਸਾਰਿਆਂ ਜਿੱਥੇ ਪਿੰਡਾਂ ਦੇ ਲੋਕ ਨੂੰ ਆਏ ਪਰ ਅਸੀਂ ਇਹ ਦੋਨੇ ਹਲਕਿਆਂ ਦੇ ਵਿੱਚ ਉੱਧਰ ਸੰਗਰੂਰ ਲੋਕ ਸਭਾ ਹਲਕਾ ਇੱਧਰ ਬਠਿੰਡਾ ਦੇ ਲੋਕ ਸਭਾ ਹਲਕਾ ਦੋਨਾਂ ਹਲਕਿਆਂ ਦੇ ਵਿੱਚ ਇਹਨਾਂ ਦਾ ਕੋਈ ਵੀ ਉਮੀਦਵਾਰ ਜਾਊਗਾ ਚਾਹੇ ਵੋਟਾਂ ਮੰਗਣ ਆਲਾ ਇਹਨਾਂ ਦਾ ਕੋਈ ਸਪੋਰਟਰ ਜਾਊਗਾ ਅਸੀਂ ਉਹਨਾਂ ਦਾ ਡੱਟ ਕੇ ਪਿੰਡਾਂ ਦੇ ਵਿੱਚ ਵੀ ਡਟ ਕੇ ਵਿਰੋਧ ਕਰਾਂਗੇ ਇਹ ਅਸੀਂ ਪਹਿਲਾਂ ਕਹਿ ਚੁੱਕੇ ਤੇ ਹਾਲ ਤ ਹੈ ਵੀ ਪਰਸੋਂ ਦੀ ਗੱਲ ਹੀ ਹੈ ਪਰਸੋਂ ਬੀਬਾ ਬਲਜਿੰਦਰ ਕੌਰ ਜਿਹੜਾ ਨੇ ਦੀ ਕੈਬਨਿਟ ਦਾ ਦਰਜਾ ਵੀ ਦਿੱਤਾ ਹੋਇਆ ਉਹਨਾਂ ਨੂੰ ਉਹ ਤੁਰੰਤ ਡੀਸੀ ਨੂੰ ਕਿਹਾ ਇਹਦਾ ਹੱਲ ਕਰੋ ਸਗੋਂ ਉਲਟਾ ਡੀਸੀ ਫੋਨ ਔਨ ਕਰਕੇ ਕਹਿੰਦਾ ਤੁਸੀਂ ਵੇਚੀ ਸੀਗੇ ਸਾਡਾ ਆਗੂ ਜਿਹੜਾ ਉਸ ਖਾਸ ਕਰਕੇ ਗੈਸ ਪਾਈਪ ਲਾਈਨ ਵਾਲੇ ਮਾਮਲੇ ਨੂੰ ਹੈਂਡਲ ਕਰ ਰਿਹਾ ਹੈ ਜਗਦੇਵ ਜੋ ਜੋਗੇ ਵਾਲਾ ਉਹਨੇ ਕਿਹਾ ਵੀ ਮੈਂ ਨੂੰ ਸਾਰੀ ਕਹਾਣੀ ਦਾ ਪਤਾ ਡੀਸੀ ਝੂਠ ਮਾਰ ਰਿਹਾ ਹੈ ਕਹਿੰਦਾ ਇਹ ਤਾਂ ਮੀਟਿੰਗ 'ਚ ਹੀ ਨਹੀਂ ਆਇਆ ਉਹਦੇ ਸ਼ਗਾਰਾ ਮਾਰ ਸੀਗਾ ਮੀਟਿੰਗ ਤੇ ਵੀ ਜੇ ਸ਼ਗਾਰਾ ਮਾਰ ਸੀਗਾ ਫੇਰ ਵੀ ਤੁਸੀਂ ਮਸਲਾ ਹੱਲ ਕਰਤਾ ਤੁਰਤ ਸੱਦ ਲਿਆ ਤੁਰਤ ਸੱਦ ਕੇ ਬਾਅਦ 'ਚ ਬਹਿ ਕੇ ਸਾਰਾ ਦਿਨ ਬਹਿ ਕੇ ਮੁਰਗੇ ਇਹ ਬੀਬਾ ਜੀ ਵੀ ਸੁਣ ਰਹੇ ਹੋਣਗੇ ਜਾ ਮੈਂ ਕਹੂੰਗਾ ਤੁਹਾਡੇ ਜਿਵੇਂ ਕਹਿੰਦੇ ਭਾਈ ਆ ਕਹਿੰਦੇ ਹੁਣ ਤੁਸੀਂ ਵੀ ਸ਼ੇਅਰ ਕਰਕੇ ਵੀਪਾ ਜੀ ਤੱਕ ਪਹੁੰਚਾ ਦਿਓ ਬੰਨਾ ਵੀ ਕੱਲ ਵੀ ਸਾਰਾ ਦਿਨ ਸਾਡੇ ਨਮਾਇंदे ਡੀਸੀ ਦਫ਼ਤਰ ਦੇ ਬਾਹਰ ਚ ਬੈ ਕੇ ਮੁੜ ਕੇ ਡੀਸੀ ਅੰਦਰ ਬੈਠਾ ਹੈ ਅੰਦਰ ਬੈਠੇ ਨੇ ਉਹਨੇ ਕੋਈ ਮناسب ਨਹੀਂ ਸਮਝਿਆ ਕਿ ਉਹਨਾਂ ਨੂੰ ਗੱਲ ਕਰ ਲਈਏ ਉਧਰੋਂ ਐਮਐਲਏ ਸਾਹਿਬ ਦਾ ਐਂ ਕਹਿ ਲਿਆ ਮੰਤਰੀ ਸਾਹਿਬ ਦਾ ਫੋਨ ਆਇਆ ਹੋਇਆ ਇਹ ਫੋਨ ਨੂੰ ਕਿਵੇਂ ਲੱਜ ਇਸ ਕਰਕੇ ਸਰਕਾਰ ਇਹਦਾ ਮਤਲਬ ਜਾਣ ਬੁੱਝ ਕੇ ਸਾਡੇ ਮੰਗਾ ਮਸਲੇ ਨੂੰ ਹੁਣ ਗੱਲਾਂ ਕਰ ਲਈ ਹੈ ਕਿਉਂਕਿ ਇਹਦੇ ਪਿੱਛੇ ਉਹਨਾਂ ਦੀ ਚਾਲ ਇਹ ਹੈ ਵੀ ਅਸਲ ਵਿੱਚ ਇਹ ਰੌਲਾ ਸਹੀ ਦਾ ਨਹੀਂ ਰੋਲਾ ਪੈ ਹੀਦਾ ਉਹ ਗੱਲਾਂ ਵੱਡੀਆਂ ਵੀ ਅੱਜ ਇਹਨਾਂ ਦੀਆਂ ਗੱਲਾਂ ਬਹੁਤ ਛੋਟੀਆਂ ਐ ਮਸਲੇ ਹੱਲ ਹੋਣ ਵਾਲੇ ਆ ਮਵਾਜਬੇ ਦਾ ਮਸਲਾ ਪਾਲਿਸੀ ਬਣੀ ਹੋਈ ਐ ਜਿਵੇਂ ਪ੍ਰਧਾਨਜਾਂ ਨੇ ਕਹੇ 100% 100% ਨੂੰ ਵੀ ਉਹ ਤਾਂ 15000 ਚ ਹੀ ਪਾਉਂਦੇ ਆ ਉ ਤਾਂ 100% ਦਾ ਮਾਮਲਾ ਸੀ ਅੱਗ ਵਾਲੇ ਮਾਮਲੇ ਤੇ ਸਾਰਾ ਦਿਨ ਤਸੀਲਦਾਰ ਐ ਪੁਲਿਸ ਪ੍ਰਸ਼ਾਸਨ ਉਹਦੇ ਨਾਲ ਸਾਰਾ ਦਿਨ ਮੀਟਿੰਗਾਂ ਚੱਲੀ ਗਈਆਂ ਅਸੀਂ ਕਹਿੰਦੇ ਇਹ ਤਾਂ ਐਕਸੀਡੈਂਟ ਦਾ ਮਾਮਲਾ ਐ ਇੱਥੇ ਚਾਹੇ ਪਰਚਾ ਕਰੋ ਤੁਸੀਂ ਜਦੋਂ ਕਿ ਇਥੋਂ ਦਾ ਕਾਨੂੰਨ ਇਹ ਕਹਿੰਦਾ ਵੀ 10 ਰੁਪਈਆ ਤੋਂ ਵੱਧ ਵੀ ਜੇ ਕੋਈ ਅੱਗ ਅੱਗ ਦੇ ਨਾਲ ਨੁਕਸਾਨ ਹੋ ਗਿਆ ਅਸੀਂ ਵਕੀਲਾਂ ਦੀਆਂ ਰਾਇ ਲੈ ਲਈਆਂ ਜੀ ਉਹਦੇ ਤੇ ਤੁਰੰਤ 435 ਧਾਰਾ ਲਾ ਕੇ ਪਰਚਾ ਦਰਜ ਹੋਣਾ ਚਾਹੀਦਾ ਉਸ ਮਹਿਕਮੇ ਜਿਹਦੀ ਵੀ ਅਣਗੈਲੀ ਹੁਣ ਸਿੱਧੀ ਅਣਗੈਲੀ ਬਿਜਲੀ ਬੋਰਡ ਦੀ ਆ ਗਈ ਕਾਰਪੋਰੇਸ਼ਨ ਦੀ ਉਹ ਤੇ ਪਰਚਾ ਦਰਜ ਕਰਨ ਨੂੰ ਤਿਆਰ ਨਹੀਂ ਉਲਟਾ ਕਹਿੰਦੇ ਜੇ ਬਿਜਲੀ ਬੋਰਡ ਤੇ ਪਰਚਾ ਦਰਜ ਕਰਤਾ ਨਾ ਇਥੇ ਦਾ ਬੂਧ ਹਾਈ ਮੱਚ ਵੀ ਜਿਹਦੇ ਸਾਰੇ ਆਰਮਾਨ ਮੱਚ ਗਏ ਸੁਪਨੇ ਮੱਚ ਗਏ ਉਹ ਕੀ ਕਰੂ ਕਿਸਾਨ ਉਹਦੇ ਬਾਰੇ ਕੋਈ ਖਿਆਲ ਨਹੀਂ ਸੋ ਇਸ ਕਰਕੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਸਾਡੇ ਲੋਕਾਂ ਨੇ ਬਹੁਤ ਵੱਡੀਆਂ ਉਮੀਦਾਂ ਅਸਾਂ ਲਾਈਆਂ ਸੀਗਾ ਤੇ ਵੱਡੀ ਜਿੱਤ ਉਹਨਾਂ ਦੀ ਝੋਲੀ ਚ ਪਾਈ ਸੀ 92 ਸੀਟਾਂ ਦੇ ਕੇ ਅੱਜ ਉਹਨਾਂ ਨੇ ਸਾਰਾ ਉਹ ਗੱਲ ਨੂੰ ਸੱਚੀ ਕਹਾਤਾ ਕਿਉਂਕਿ ਅਸੀਂ ਤਾਂ ਸਾਡੀ ਜਥੇਬੰਦੀ ਸੀ ਤਾਂ ਪਹਿਲਾਂ ਕਹੇਤਾ ਸੀ ਟੋਣਾ ਤੋਂ ਵੀ ਇਹ ਦੂਜਿਆਂ ਨੂੰ ਚੰਗੇ ਕਹਾ ਦੇਣਗੇ ਅੱਜ ਉਹ ਦੂਜਿਆਂ ਨੂੰ ਚੰਗੇ ਕਹਾਉਣ ਲੱਗੇ ਹੋਏ ਆ ਸੋ ਇਸ ਕਰਕੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਠੀਕ ਹੈ ਹਜੇ ਸਾਡੀ ਤਾਕਤ ਉਹਨਾਂ ਦੇ ਮੁਕਾਬਲੇ ਘੱਟੂ ਉਹਨਾਂ ਨੂੰ ਮਾਣ ਹੂ ਕਿਉਂਕਿ ਸੱਤਾ 'ਚ ਜਿਹੜਾ ਵੀ ਬੰਦਾ ਆ ਜਾਂਦਾ ਉਹਨਾਂ ਨੂੰ ਮਾਣ ਹੁੰਦਾ ਹੀ ਆ ਸਤਾ ਦਾ ਨਸ਼ਾ ਹੀ ਹੋ ਜਾ ਪਰ ਕੋਈ ਗੱਲ ਨਹੀਂ ਦੇਖਾਂਗੇ ਦੋ ਹੱਥ ਇਹਨਾਂ ਦੇ ਨਾਲ ਪਿੰਡਾਂ ਦੇ ਵਿੱਚ ਵੀ ਟੱਕਰਾਂ ਵਿਰੋਧ ਹੋਊਗਾ ਕਰਾਓ ਦੋਨਾਂ ਦਾ ਕਰੂਗੇ ਕਿ ਪੂਰੇ ਪਿੰਡਾਂ ਦੇ ਅੰਦਰ ਦੋ ਦਾ ਇੱਕ ਵਾਰੀ ਦੋ ਦਾ ਜੇ ਨਹੀਂ ਹੁੰਦੇ ਫਿਰ ਅਗਲਾ ਸੋਚਿਆ ਜਾਊ ਸੂਬਾ ਕਰਕੇ ਕਰਾਓ ਨਹੀਂ ਕਰਾਓ ਨਹੀਂ ਕਰਾਓ ਨਹੀਂ ਅਸੀਂ ਕੇਰਾ ਸੁਧਾਰ ਧਰਨਾ ਲਾਵਾਂਗੇ ਧਰਨਾ ਲਾਉਣ ਦਾ ਮਤਲਬ ਅਸੀਂ ਬਾਹਰ ਚ ਬੈਠੇ ਜਿੱਧਰ ਨਿਕਲਣਗੇ ਅਸੀਂ ਉਹਨਾਂ ਦਾ ਮਗਰਾ ਵੀ ਕਰਿਆ ਕਰਾਂਗੇ ਪਿੰਡਾਂ ਦੇ ਵਿੱਚ ਪਿੰਡਾਂ ਦੇ ਵਿੱਚ ਕਿਉਂਕਿ ਸਾਡਾ ਤਾਂ ਅਸੀਂ ਸੱਥਾਂ ਨੂੰ ਖਾੜਾ ਬਣਾਉਣਾ ਹੈ ਸਾਡਾ ਮਤਲਬ ਇਹ ਹੈਗਾ ਉੱਥੇ ਵੀ ਸੁਣਵਾਈ ਹੈ ਅਗਲਾ ਕਹਿੰਦਾ ਬਾਹਰ ਚ ਬੈਠੇ ਆ ਤੇ ਨਾਲ ਉਹ ਲੋਕ ਜਿਹੜੇ ਸਾਨੂੰ ਕਦੇ ਅਸੀਂ ਸੜਕਾਂ ਤੇ ਜਾਂਦੇ ਆ ਜਦੋਂ ਰੇਲਾਂ ਤੇ ਜਾਂਦੇ ਆ ਜਿਹੜੇ ਕਹਿੰਦੇ ਹੁੰਦੇ ਆ ਵੀ ਇਹ ਹਜਾਰ ਹੁਣ ਲੋਕ ਪਰੇਸ਼ਾਨ ਹੁੰਦੇ ਆ ਤੁਸੀਂ ਉਹਨਾਂ ਦੇ 12 ਚ ਜਾਓ ਹੁਣ ਅਸੀਂ 12 ਚ ਜਾਣ ਲੱਗੇ ਆ ਜਾਣ ਉਹ ਲੋਕ ਵੀ ਸਾਡੀ ਇਹਦੀ ਬਾਜ਼ਮਗੱਲ ਹੈ ਪ੍ਰਬੰਧ ਕੀਤੀ ਹੋਈ ਗੱਲ ਹੈ ਇਹਦੇ 'ਚ ਕੋਈ ਦਿੱਕਤ ਦਿੱਕਤ ਫਿਰਤ ਨਹੀਂ ਸਾਰੇ ਮੰਨ ਰਹੇ ਆ ਬਠਿੰਡ ਦਾ ਡੀਸੀ ਮੰਨ ਰਿਹਾ ਵੀ ਇਹਦੇ ਤੇ ਚੋਣ ਜਾਬਤੇ ਦਾ ਕੋਈ ਮਾਮਲਾ ਨਹੀਂ ਤੇ ਪਹਿਲਾਂ ਸੀ ਧਾਰਨਾ ਦਿੱਤੀ ਕਿ ਹੁਣ ਜਾਂ ਚੋਣ ਜਾਬਤੇ ਦੌਰਾਨ ਇਹ ਮੁਆਜਰੇ ਵੰਡਾਈ ਹੋਈ ਹੁਣ ਧੰਨਵਾਦ ਛੋਡੇ ਮਾਦੀ ਦਾ ਰਾਮਦਾਈ ਜਿਹੜੇ ਸਾਡੇ ਸਾਰੇ ਦਰਸ਼ਕ ਲੋਕ ਸੁਣ ਰਹੇ ਆ ਕਿਤੇ ਲੋਕ ਸੁਣ ਰਹੇ ਆ ਉਹਨਾਂ ਨੂੰ ਸੁਨੇਹਾ ਜ਼ੋਰਦਾਰ ਹੈ ਕਿ ਪਹਿਲੀਆਂ ਸਰਕਾਰਾਂ ਤਾਂ ਮਾੜੀਆਂ ਸੀਗੀਆਂ ਸੀਗੀਆਂ ਇਹਦੇ ਕਰਕੇ ਲੋਕਾਂ ਨੇ ਰੱਦ ਕੀਤਾ ਨਵੀਂ ਸਰਕਾਰ ਲਿਆਂਦੀ ਆਪ ਆ ਜਾਂਦੀ ਹੈ ਇਹ ਸਰਕਾਰ ਉਹਨਾਂ ਨੂੰ ਮਾੜੀ ਨਿਕਲੀ ਹੈ ਛੋਡੇ ਮਾਧਿਅਮੇ ਸੇ ਜ਼ੋਰ ਨਾਲ ਲੋਕਾਂ ਨੂੰ ਗੱਲ ਕਹਿਣੀ ਚਾਹੁੰਦੇ ਆ ਕਿ ਜੇ ਤੁਸੀਂ ਆਪਦੇ ਮਸਲੇ ਹੱਲ ਕਰਾਉਣੇ ਆ ਏਕੇ ਦੇ ਸੰਨਰਚ ਬਣਾ ਨਹੀਂ ਹੋਣੇ ਉਹਨਾਂ ਨੂੰ ਸੱਦਾ ਹੈ ਕਿ ਏਕੇ ਦੇ ਸੰਨਰਚ ਦੇ ਮੈਦਾਨ ਚ ਆਜੋ ਜਿਹੜੀ ਮਰਜ਼ੀ ਗੱਲ ਨੂੰ ਤੋਂ ਬਣਾ ਲਓ ਜਿਹੜੀ ਮਰਜ਼ੀ ਗੱਲ ਕਰਾ ਲਓ ਕੀ ਪ੍ਰੋਗਰਾਮ ਕੀ ਹੈ ਕਰੋ ਅਗਲਾ ਪ੍ਰੋਗਰਾਮ ਦੇਖੋ ਸਾਰੇ ਸਿੱਧਰਨੇ ਆ ਦੋਨਾਂ ਦੇ ਮੰਤਰੀਆਂ ਦੇ ਬਾਰੇ ਚ ਤੇ ਨਾਲ ਅਸੀਂ ਜਿੰਨੇ ਪਿੰਡ ਐ ਸਾਰੇ ਏਰੀਏ ਦੇ ਜਿੱਥੇ ਜਾਣਗੇ ਉਥੇ ਵਿਰੋਧ ਵੀ ਕਰਾਂਗੇ ਤੇ ਆਪਣੇ ਤੌਰ ਤੇ ਮਹਿੰਮ ਵੀ ਲਾਵਾਂਗੇ ਸਾਰੇ ਪਿੰਡਾਂ 'ਚ ਵੀ ਆ ਇਹਨਾਂ ਦਾ ਬਿਹਾਰ ਆ ਸਾਡਾ ਸਾਹਮਣੇ ਧਰਨੇ ਕਦੋਂ ਸ਼ੁਰੂ ਕਰਨੇ 5 ਤਰੀਕ ਤੋਂ ਨਹੀਂ 5 ਮਈ ਤੋਂ ਦੋਨੇ ਮੰਤਰੀਆਂ ਦੇ ਦੋਨੋਂ ਮੰਤਰੀਆਂ ਦੇ ਉਹਦਾ ਕੀ ਕਿਹੜੀ ਕਿਹੜੀ ਮੰਤਰੀ ਹੈ ਕੋਦਰ ਮੇਧੇਰ ਹੈਗਾ ਇਧਰ ਕੁੜੀਆਂ ਸਾਹਿਬ ਹੈਗੀਆਂ